ਤੇ ਇਸ ਵੇਲੇ ਜਿਹੜੇ ਨੇ ਬੋਰਡ ਲਗਾ ਦਿੱਤੇ ਗਏ ਨੇ ਦੁਕਾਨਾਂ ਉੱਪਰ ਵੀ ਹਰ ਤਰੀਕੇ ਦੀ ਜਿਹੜੀ ਜਾਣਕਾਰੀ ਹੋਏਗੀ। ਕੋਈ ਵੀ ਕਿਸਾਨ ਉਹ ਦੁਕਾਨ ਤੇ ਆਉਂਦਾ ਹੈ, ਉਸ ਨੂੰ ਪਹਿਲਾਂ ਪਤਾ ਲੱਗੇਗਾ ਕਿ ਇਸ ਦੁਕਾਨ ਤੇ ਕਿੰਨਾ ਸਟਾਕ ਪਿਆ ਹੋਇਆ ਹੈ। ਸਟਾਕ ਨੂੰ ਜਮ੍ਹਾਂ ਕਰ ਲੈਂਦੇ ਨੇ, ਫਿਰ ਉਹਨੂੰ ਮਹਿੰਗੇ ਭਾਅ ਤੇ ਵੇਚਦੇ ਨੇ। ਕੀ ਲੱਗਦਾ ਕਿ ਉਹਨਾਂ ਉੱਤੇ ਵੀ ਇਸ ਚੀਜ਼ ਦਾ ਸ਼ਿਕੰਜਾ ਕੱਸਿਆ ਜਾਏਗਾ?
ਜੇ ਕਿਸੇ ਕਿਸਾਨ ਨੂੰ ਕਿਸੇ ਚੀਜ਼ ਖਾਦ ਦੀ ਡੀਲਰ ਕੋਲ ਦੁਕਾਨ ਖਾਦ ਹੈਗੀ ਤੇ ਜੇ ਉਹ ਕਿਸਾਨ ਨੂੰ ਨਹੀਂ ਦਿੰਦਾ, ਉਹ ਕਿਸਾਨ ਸਾਡੇ ਫੋਨ ਰਾਹੀਂ ਜਾਂ ਸਾਡੇ ਲਿਖਤੀ ਸ਼ਿਕਾਇਤ ਵੀ ਦੇ ਸਕਦਾ। ਤਾਂ ਖਾਦ ਡੀਲਰ ਆਪਣਾ ਨਵਾਂ ਖਾਦ ਦਾ ਲਾਇਸੈਂਸ ਬਣਾਉਂਦਾ ਆ ਤੇ ਉਹਦੇ ਵਾਸਤੇ ਇਹ ਲਾਜ਼ਮੀ ਸ਼ਰਤ ਹੈ ਵੀ ਉਹ ਜਿੰਨਾ ਵੀ ਸਟਾਕ ਖਾਦ ਦਾ ਉਹਦੇ ਕੋਲ ਹੋਏਗਾ, ਉਹਨੂੰ ਬਾਹਰ ਡਿਸਪਲੇ ਕਰੇਗਾ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਜਦੋਂ ਸੀਜ਼ਨ ਸ਼ੁਰੂ ਹੁੰਦਾ ਹੈ ਕਿਸਾਨਾਂ ਦਾ ਤੇ ਕਿਤੇ ਨਾ ਕਿਤੇ ਦਵਾਈਆਂ ਦੀਆਂ ਸ਼ਾਰਟੇਜ ਆ ਜਾਂਦੀਆਂ ਨੇ। ਡਾਇਆ ਦੀ ਗੱਲ ਕਰੀਏ, ਯੂਰੀਆ ਦੀ ਗੱਲ ਕਰੀਏ ਤੇ ਉਹਨਾਂ ਚੀਜ਼ਾਂ ਦੀ ਸ਼ਾਰਟੇਜ ਸ਼ੋ ਹੋ ਜਾਂਦੀ ਹੈ। ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤੇ ਦੁਕਾਨਦਾਰਾਂ ਵੱਲੋਂ ਕਿਤੇ ਨਾ ਕਿਤੇ ਕਾਲਾਬਾਜ਼ਾਰੀ ਵੀ ਕੀਤੀ ਜਾਂਦੀ ਹੈ। ਪਰ ਉਸ ਚੀਜ਼ ਨੂੰ ਵੇਖਦੇ ਹੋਏ ਸਰਕਾਰ ਵੱਲੋਂ ਜੇ ਗੱਲ ਕਰੀਏ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸ ਵੇਲੇ ਜੇ ਗੱਲ ਕਰੀਏ ਤੇ ਇਸ ਵੇਲੇ ਜਿਹੜੇ ਨੇ ਬੋਰਡ ਲਗਾ ਦਿੱਤੇ ਗਏ ਨੇ ਦੁਕਾਨਾਂ ਉੱਪਰ ਵੀ ਹਰ ਤਰੀਕੇ ਦੀ ਜਿਹੜੀ ਜਾਣਕਾਰੀ ਹੋਏਗੀ। ਕੋਈ ਵੀ ਕਿਸਾਨ ਉਹ ਦੁਕਾਨ ਤੇ ਆਉਂਦਾ ਹੈ, ਉਸ ਨੂੰ ਪਹਿਲਾਂ ਪਤਾ ਲੱਗੇਗਾ ਕਿ ਇਸ ਦੁਕਾਨ ਤੇ ਕਿੰਨਾ ਸਟਾਕ ਪਿਆ ਹੋਇਆ ਹੈ, ਇਸ ਜਿਹੜੀ ਆਪਾਂ ਚੀਜ਼ ਪਰਚੇਜ ਕਰ ਰਹੇ ਹਾਂ ਉਹਦਾ ਕਿੰਨਾ ਰੇਟ ਆ, ਉਹ ਵੀ ਬਿਲਕੁਲ ਮੈਂਸ਼ਨ ਹੋਏਗਾ ਤੇ ਹਰ ਪੱਖੋਂ ਕਿਸਾਨ ਦੀ ਸੇਫਟੀ ਨੂੰ ਵੇਖਦੇ ਹੋਏ ਕੀਤੇ ਜਾਂਦਾ। ਨਾਲ ਨਾਲ ਜੇ ਗੱਲ ਕਰੀਏ ਖੇਤੀਬਾੜੀ ਵਿਭਾਗ ਵੱਲੋਂ ਤੇ ਉਹਨਾਂ ਵੱਲੋਂ ਵੀ ਟਾਈਮ ਟਾਈਮ ਤੇ ਜਾਇਜ਼ਾ ਲਿਆ ਜਾਂਦਾ। ਜਿਸ ਤਰੀਕੇ ਨਾਲ ਅੱਜ ਹੀ ਖੇਤੀਬਾੜੀ ਵਿਭਾਗ ਦੇ ਜਿਹੜੇ ਬਲਾਕ ਅਫਸਰ ਨੇ ਸਾਡੇ ਨਾਲ ਇੱਥੇ ਬੈਠੇ ਨੇ, ਪਹੁੰਚੇ ਨੇ, ਜਿਨ੍ਹਾਂ ਵੱਲੋਂ ਸਾਰੀ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਜਨਾਲੇ ਦੇ ਵਿੱਚ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਅਸੀਂ ਵੇਖਦੇ ਹਾਂ ਸਰਕਾਰ ਨੇ ਵੱਲੋਂ ਜਿਹੜਾ ਇਹ ਐਕਸ਼ਨ ਲਿਆ ਗਿਆ ਕਿ ਜਿਹੜੇ ਨੋਟਿਸ ਬਾਹਰ ਬੋਰਡ ਲਗਾ ਦਿੱਤੇ ਗਏ ਨੇ ਕਿ ਜਿਹੜੇ ਵੀ ਜਿਸ ਤਰੀਕੇ ਨਾਲ ਵੀ ਹਰ ਸਟਾਕ ਦਾ ਜਿਹੜਾ ਬੋਰਡ ਹੋਊਗਾ?
ਆਪਣਾ ਜੀ ਤੁਹਾਡੇ ਮਾਧਿਅਮ ਰਾਹੀਂ ਤਾਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਾਨਯੋਗ ਡਾਇਰੈਕਟਰ ਸਾਹਿਬ ਔਰ ਮਾਨਯੋਗ ਡੀਸੀ ਅੰਮ੍ਰਿਤਸਰ ਜੀ ਵੱਲੋਂ, ਸਾਡੇ ਮੁੱਖ ਖੇਤੀਬਾੜੀ ਅਫਸਰ ਜੀ ਵੱਲੋਂ ਜੋ ਹਦਾਇਤਾਂ ਹੋਈਆਂ, ਉਹਨਾਂ ਦੇ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੇ ਜਿੰਨੇ ਅਜਨਾਲਾ ਦੇ ਖਾਦ ਡੀਲਰ ਹੈਗੇ, ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਕਿਸਾਨਾਂ ਨੂੰ ਜਿੰਨੀ ਵੀ ਖਾਦ ਦੀ ਇਸ ਵੇਲੇ ਆਉਣ ਵਾਲੇ ਸਮੇਂ 'ਚ ਹਾੜੀ ਦੇ ਸੀਜ਼ਨ 'ਚ ਜ਼ਰੂਰਤ ਆ, ਉਪਲਬਧਤਾ ਵਾਸਤੇ ਆਪਣੇ ਸਟਾਕ ਜੋ ਉਹਨਾਂ ਦੇ ਸਟਾਕ ਦੇ ਵਿੱਚ ਦੁਕਾਨਾਂ 'ਚ ਹੈਗੀਆਂ ਯੂਰੀਆ, NPK ਜਾਂ DAP, phosphate fertiliser, ਉਹਨਾਂ ਨੂੰ ਬਾਹਰ ਡਿਸਪਲੇ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਕਿਉਂਕਿ ਮੈਂ ਇੱਥੇ ਆ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਵੇਲੇ ਕੋਈ ਖਾਦਾਂ ਦੀ ਸ਼ਾਰਟੇਜ ਨਹੀਂ ਹੈਗੀ, ਲੇਕਿਨ ਸਾਡੇ ਜਿਹੜੇ ਕੁਛ ਪਿੰਡ ਅਜਨਾਲਾ ਬਲਾਕ ਦੇ ਹੈਗੇ, ਜਿਹੜੇ ਸਬਜ਼ੀ ਦੇ 10-12 ਪਿੰਡਾਂ 'ਚ ਸਬਜ਼ੀ ਬੀਜੀ ਜਾਂਦੀ ਆ, ਉਹਨਾਂ ਦੀ ਬਿਜਾਈ ਵਾਸਤੇ ਵੀ ਸਾਡੇ ਕੋਲ ਆਮ ਤੌਰ 'ਤੇ ਸਾਡੇ ਕਿਸਾਨ ਵੀਰ DAP ਦੀ ਜ਼ਿਆਦਾ ਮੰਗ ਕਰ ਰਹੇ ਆ ਤੇ ਉਹਦੇ ਸਾਡੇ ਕੋਲ ਬਦਲਵੇਂ ਰੂਪ ਸਾਡੇ ਕੋਲ ਨਵੀਆਂ ਫਾਰਮੂਲੇਸ਼ਨ ਦੇ ਵਿੱਚ ਆ ਰਹੀਆਂ, ਜਿਸ ਤਰ੍ਹਾਂ NPK 12-32-16 ਆ ਜਾਂ 20-20-0-13 ਹੈਗੀ ਆ ਜਾਂ 10-26-26 ਹੈਗੀ ਆ। ਇਹ ਸਾਰੇ ਨਾਈਟ੍ਰੋਜਨ, ਫਾਸਫੇਟ ਔਰ ਪੋਟਾਸ਼ੀਅਮ ਖਾਦਾਂ ਇਹਨਾਂ ਵਿੱਚ ਹੈਗੀਆਂ।
ਕਿ ਕਿਸਾਨ ਜ਼ਰੂਰੀ ਨਹੀਂ ਵੀ ਡੀਏਪੀ ਨਹੀਂ ਮਿਲ ਰਹੀ ਤੇ ਆਪਾਂ ਉਹ ਉਹਨਾਂ ਦੀ ਵੇਟ ਕਰੀਏ, ਲੇਕਿਨ ਅਸੀਂ ਇਹਨਾਂ ਖਾਦਾਂ ਦੀ ਵਰਤੋਂ ਕਰਕੇ ਵੀ ਆਪਣੀ ਬਿਜਾਈ ਬੜੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।
ਪਰ ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਜਦੋਂ ਸੀਜ਼ਨ ਆਉਂਦਾ, ਤਕਰੀਬਨ ਸ਼ਾਰਟੇਜ ਸ਼ੋ ਹੋ ਜਾਂਦੀ ਆ, ਕਿਤੇ ਨਾ ਕਿਤੇ ਲੋਕਾਂ ਨੂੰ, ਜਿਹੜੀ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤਰੀਕੇ ਨਾਲ ਹੁਣ ਬੋਰਡ ਲੱਗੇ ਨੇ, ਕੀ ਲੱਗਦਾ ਕਿ ਕਿਸਾਨਾਂ ਨੂੰ ਰਾਹਤ ਮਿਲੇਗੀ ਇਹਨਾਂ ਚੀਜ਼ਾਂ ਤੋਂ?
ਬਿਲਕੁਲ ਜੀ, ਰਾਹਤ ਮਿਲੇਗੀ। ਇਸ ਵੇਲੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸ਼ਾਰਟੇਜ ਹੈਗੀ ਆ, ਲੇਕਿਨ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਡੀਏਪੀ ਆ, ਉਹਦੀ ਸਟੇਟ ਵਾਈਜ਼ ਜਾਂ ਡਿਸਟ੍ਰਿਕਟ ਵਾਈਜ਼ ਅਲਾਟਮੈਂਟ 'ਚ ਕਈ ਵਾਰ ਆਪਾਂ ਨੂੰ ਥੋੜ੍ਹੀ ਜਿਹੀ ਦੇਰੀ ਹੋ ਜਾਂਦੀ ਆ। ਤੇ ਇਸ ਵੇਲੇ ਕਿਉਂਕਿ ਜੇ ਕਣਕ ਨੇ ਆਪਣੀ ਮੁੱਖ ਫਸਲ ਹਾੜੀ ਦੀ ਜਿਹੜੀ ਬਿਜਾਈ ਕਰਨੀ ਕਣਕ ਦੀ, ਉਹ ਅਗਲੇ ਮਹੀਨੇ ਤੋਂ ਕਰਨੀ ਆ। ਤੇ ਸਾਡੇ ਅਜਨਾਲਾ ਬਲਾਕ ਵਿੱਚ ਵੀ ਅਜੇ ਵੇਖਿਆ ਜਾਵੇ ਤਾਂ ਹਾਰਵੈਸਟਿੰਗ ਮੈਕਸੀਮਮ 4-5% ਹੀ ਅਜੇ ਸ਼ੁਰੂ ਹੋਈ ਆ। ਕਾਫੀ ਏਰੀਆ ਜਿਹੜਾ ਸਾਡਾ ਬਾਸਮਤੀ ਦੇ ਥੱਲੇ ਹੈਗਾ, ਕੁਝ ਸਾਡੀਆਂ ਪਰਮਲ ਦੇ ਝੋਨੇ ਦੀਆਂ ਵੈਰਾਈਟੀਆਂ ਥੱਲੇ ਹੈਗਾ। ਤੇ ਇਸ ਦੇ ਨਾਲ ਆਉਣ ਵਾਲੇ ਸਮੇਂ 'ਚ ਹੋਰ ਹਫ਼ਤੇ ਦਿਨਾਂ ਵਿੱਚ ਇਹ ਸ਼ਾਰਟੇਜ ਨਹੀਂ ਕਹਿ ਸਕਦੇ, ਡੀਏਪੀ ਸਾਡੇ ਕੋਲ ਆ ਰਹੀ ਆ। ਉਸ ਦੇ ਨਾਲ ਐਨਪੀਕੇ 12-32-16 ਵੀ ਆ ਰਹੀ ਆ, ਜੋ ਕਿ ਕਿਸਾਨਾਂ ਦੀ ਮੁੱਖ ਮੰਗ ਹੈਗੀ ਆ। ਤੇ ਕਿਸਾਨਾਂ ਨੂੰ ਜਿੰਨੀ ਜ਼ਰੂਰਤ ਆ, ਉਹਦੇ ਅਕੋਰਡਿੰਗਲੀ ਸਾਰੀਆਂ ਦੁਕਾਨਾਂ ਤੋਂ ਜਿਹੜੇ ਸਾਡੇ ਜਿੰਨੇ ਵੀ ਖਾਦ ਡੀਲਰ ਆ, ਉਹ ਇਹਨਾਂ ਨੂੰ ਉਪਲਬਧੀ ਮਿਲੇਗੀ।
ਪਰ ਜਿਸ ਤਰੀਕੇ ਨਾਲ ਬੋਰਡ ਲਗਾਏ ਗਏ ਨੇ, ਕੀ ਲੱਗਦਾ ਕਿਸੇ ਨਾ ਕਿਤੇ ਕਾਲਾਬਾਜ਼ਾਰੀ ਦਾ ਵੀ ਹੁੰਦਾ ਕਿ ਕੁਝ ਦੁਕਾਨਦਾਰ, ਆਪਾਂ ਸਾਰੇ ਨਹੀਂ ਕਹਿ ਸਕਦੇ, ਕੁਝ ਦੁਕਾਨਦਾਰ ਅਜਿਹੇ ਹੁੰਦੇ ਨੇ ਜਿਹੜੇ ਕਿ ਸਟਾਕ ਨੂੰ ਜਮ੍ਹਾਂ ਕਰ ਲੈਂਦੇ ਨੇ, ਫਿਰ ਉਹਨੂੰ ਮਹਿੰਗੇ ਭਾਅ ਤੇ ਵੇਚਦੇ ਨੇ। ਕੀ ਲੱਗਦਾ ਕਿ ਉਹਨਾਂ ਉੱਤੇ ਵੀ ਇਸ ਚੀਜ਼ ਦਾ ਸ਼ਿਕੰਜਾ ਕੱਸਿਆ ਜਾਏਗਾ?
ਬਿਲਕੁਲ ਕੱਸਿਆ ਜਾਏਗਾ। ਜੇ ਕਿਸੇ ਕਿਸਾਨ ਨੂੰ ਕਿਸੇ ਚੀਜ਼ ਖਾਦ ਦੀ ਡੀਲਰ ਕੋਲ ਦੁਕਾਨ ਖਾਦ ਹੈਗੀ ਤੇ ਜੇ ਉਹ ਕਿਸਾਨ ਨੂੰ ਨਹੀਂ ਦਿੰਦਾ, ਉਹ ਕਿਸਾਨ ਸਾਡੇ ਫੋਨ ਰਾਹੀਂ ਜਾਂ ਸਾਡੇ ਲਿਖਤੀ ਸ਼ਿਕਾਇਤ ਵੀ ਦੇ ਸਕਦਾ, ਤਾਂ ਜੋ ਕਿ ਅਸੀਂ ਉਹਨਾਂ ਨੂੰ ਚੈੱਕ ਕਰ ਸਕੀਏ। ਲੇਕਿਨ ਮਹਿਕਮੇ ਵੱਲੋਂ ਫਿਰ ਵੀ ਇਹਨਾਂ ਨੂੰ ਆਪਣੇ ਖਾਦ ਡੀਲਰ ਨੂੰ ਸਖਤ ਹਦਾਇਤਾਂ ਕਿ ਕੋਈ ਵੀ ਇਸ ਚੀਜ਼ ਦੀ ਉਲੰਘਣਾ ਨਾ ਕਰੇ। ਜੇ ਕੋਈ ਇਸ ਤਰ੍ਹਾਂ ਕੋਈ ਉਲੰਘਣਾ ਕਰਦਾ, ਸਾਡੇ ਜੋ ਫਰਟੀਲਾਈਜ਼ਰ ਕੰਟਰੋਲ ਆਰਡਰ 1985 ਦੇ ਤਹਿਤ ਉਹਨਾਂ ਨੂੰ ਨੋਟਿਸ ਦੇ ਕੇ ਅਸੀਂ ਉਹਨਾਂ ਤੇ ਸਖਤ ਕਾਰਵਾਈ ਵੀ ਕੀਤੀ ਜਾਏਗੀ ਔਰ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ। ਪਰ ਅਜਨਾਲਾ ਵਿੱਚ ਕੋਈ ਵੀ ਡੀਲਰ, ਆਪਾਂ ਕਹਿ ਸਕਦੇ ਹਾਂ ਵੀ ਡੀਏਪੀ ਕੁਛ ਦੁਕਾਨਾਂ ਕੋਲ ਹੈਗੀ ਆ, ਕੁਛ ਨਹੀਂ ਹੈਗੀ, ਲੇਕਿਨ ਜੇ ਕਿਸਾਨ ਦੀ ਮੰਗ ਹੀ ਡੀਏਪੀ ਆ ਤਾਂ ਉਹ ਆਪਾਂ ਉਹਨਾਂ ਨੂੰ ਬਦਲਵੇਂ ਰੂਪ ਵਿੱਚ ਦੂਜੀਆਂ ਖਾਦਾਂ ਦੇ ਸਕਦੇ ਹਾਂ। ਤੇ ਕਾਲਾ ਬਾਜ਼ਾਰੀ ਦੀ ਤੁਸੀਂ ਗੱਲ ਕਰ ਰਹੇ, ਕਾਲਾ ਬਾਜ਼ਾਰੀ ਦੀ ਇਸ ਵੇਲੇ ਕੋਈ ਗੱਲ ਨਹੀਂ ਹੈਗੀ, ਲੇਕਿਨ ਜੇ ਕੋਈ ਡੀਲਰ ਕੋਈ ਇਸ ਤਰ੍ਹਾਂ ਕਿਸਾਨ ਨੂੰ ਨਹੀਂ ਖਾਦ ਉਪਲਬਧ ਕਰਾਉਂਦਾ ਤਾਂ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਪਰ ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ, ਜਿਸ ਤਰੀਕੇ ਨਾਲ ਇਹ ਚੈਕਿੰਗ ਰੂਟੀਨ 'ਚ ਰਹਿੰਦੀਆਂ ਨੇ, ਕਿਉਂਕਿ ਲਗਾਤਾਰ ਆਪਾਂ ਜਿਸ ਤਰੀਕੇ ਨਾਲ ਦੇਖਿਆ ਵੀ ਦੁਕਾਨਾਂ ਦੇ ਬੋਰਡ ਲੱਗ ਚੁੱਕੇ ਨੇ, ਹੋ ਸਕਦਾ ਇਹ ਤੁਹਾਡੇ ਕਰਕੇ ਲੱਗਦੇ ਆ ਕਿ ਪੱਕੇ ਲੱਗੇ ਰਹਿੰਦੇ ਆ, ਇਸ ਬਾਰੇ ਵੀ ਤੁਸੀਂ ਜਾਣਕਾਰੀ ਲੈਂਦੇ ਰਹਿੰਦੇ ਹੋ ਫਿਰ?
ਹਾਂ, ਬਿਲਕੁਲ ਜੀ। ਇਹ ਜਦੋਂ ਵੀ ਕੋਈ ਖਾਦ ਡੀਲਰ ਆਪਣਾ ਨਵਾਂ ਖਾਦ ਦਾ ਲਾਇਸੈਂਸ ਬਣਾਉਂਦਾ ਆ ਤੇ ਉਹਦੇ ਵਾਸਤੇ ਇਹ ਲਾਜ਼ਮੀ ਸ਼ਰਤ ਆ ਵੀ ਉਹ ਜਿੰਨਾ ਵੀ ਸਟਾਕ ਖਾਦ ਦਾ ਉਹਦੇ ਕੋਲ ਹੋਏਗਾ, ਉਹਨੂੰ ਬਾਹਰ ਡਿਸਪਲੇ ਕਰੇਗਾ। ਡੇਲੀ ਜੋ ਉਹਦਾ ਸਵੇਰੇ ਓਪਨਿੰਗ ਬੈਲੈਂਸ ਹੁੰਦਾ ਤੇ ਸ਼ਾਮ ਤੱਕ ਜਿੰਨਾ ਉਹ ਅਗਲੇ ਦਿਨ ਫਿਰ ਆਪਣਾ ਓਪਨਿੰਗ ਬੈਲੈਂਸ ਲਾਉਣਾ ਲਾਜ਼ਮੀ ਆ। ਤੇ ਬਕਾਇਦਾ ਇਹਨਾਂ ਦੀ ਨਿਰੰਤਰ ਚੈਕਿੰਗ ਹੁੰਦੀ ਰਹਿੰਦੀ ਆ। ਸਾਡੇ ਮਤਲਬ ਖਾਦਾਂ ਦੇ ਸੈਂਪਲ ਵੀ ਟੀਚੇ ਅਨੁਸਾਰ ਭਰੇ ਜਾਂਦੇ ਆ।
ਮੈਡਮ ਪ੍ਰਭਜੋਤ ਕੌਰ ਸਾਡੇ ਏਡੀਓ ਇੱਥੇ, ਏਡੀਓ ਪਲਾਂਟ ਪ੍ਰੋਟੈਕਸ਼ਨ, ਇਹ ਵੀ ਆਪਣੇ ਦਵਾਈਆਂ ਦੇ ਸੈਂਪਲ ਵੀ ਇੱਥੇ ਨਾਲ ਭਰਦੇ ਆ ਤੇ ਜਦੋਂ ਕੋਈ ਸੈਂਪਲ ਦੇ ਅਗੇਂਸਟ ਕੋਈ ਸੈਂਪਲ ਫੇਲ ਪਾਇਆ ਜਾਂਦਾ ਲੈਬੋਰਟਰੀ ਵਿੱਚ, ਉਹਨਾਂ ਦੀ ਰਿਪੋਰਟ ਆਉਣ ਤੇ, ਤਾਂ ਅਸੀਂ ਉਹਨਾਂ ਦੇ ਤਹਿਤ ਕਾਰਵਾਈ ਵੀ ਕੀਤੀ ਜਾਂਦੀ ਹੈ।
ਪਰ ਕਿਤੇ ਨਾ ਕਿਤੇ ਵੇਖੀਦਾ ਕਿ ਕਿਸਾਨ ਵੀ ਬੜੀ ਜ਼ਿਆਦਾ ਖਾਦ ਲੈ ਕੇ ਸਟਾਕ ਕਰ ਲੈਂਦੇ ਨੇ, ਜ਼ਿਆਦਾਤਰ ਜਿਹੜੀਆਂ ਜ਼ਰੂਰੀ ਹੁੰਦੀਆਂ, ਜਿਸ ਤਰ੍ਹਾਂ ਯੂਰੀਆ ਦੀ ਗੱਲ ਕਰੀਏ, ਡਾਇਆ ਦੀ ਗੱਲ ਕਰ ਰਹੇ ਆਪਾਂ, ਪਰ ਉਹ ਕਿਸਾਨ ਹੀ ਸਟਾਕ ਕਰ ਲੈਂਦਾ ਕਾਫੀ। ਕੀ ਅਪੀਲ ਕਰਨੀ ਚਾਹੁੰਦੇ ਜੇ ਕਿਸਾਨਾਂ ਨੂੰ?
ਨਹੀਂ, ਕਿਸਾਨਾਂ ਨੂੰ ਅਸੀਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਟਾਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕਿਸਾਨ ਉਦੋਂ ਸਟਾਕ ਕਰਦਾ ਜਦੋਂ ਉਹਨੂੰ ਪਤਾ ਲੱਗਦਾ ਆਉਣ ਵਾਲੇ ਸਮੇਂ 'ਚ ਵੀ ਸ਼ਾਇਦ ਮੈਂ ਜੇ 100 ਕਿੱਲਾ ਕਣਕ ਲਾਉਣੀ ਤਾਂ ਮੈਨੂੰ ਸਮੇਂ ਸਿਰ ਖਾਦ ਨਹੀਂ ਮਿਲੇਗੀ, ਕਿਉਂਕਿ ਸਟਾਕ ਨਾ ਦੁਕਾਨਦਾਰ ਕਰ ਸਕਦਾ ਔਰ ਨਾ ਹੀ ਕਿਸਾਨ ਨੂੰ ਕਰਨ ਦੀ ਲੋੜ ਆ। ਸਾਡੇ ਡਿਪਾਰਟਮੈਂਟ ਵੱਲੋਂ ਵੀ ਮੁੱਖ ਅਫਸਰਾਂ ਵੱਲੋਂ ਹਦਾਇਤਾਂ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਆਉਂਦੀ ਆ, ਆਪਾਂ ਆਪਣੀ ਹਾਜ਼ਰੀ ਵਿੱਚ ਵੀ ਕਿਸਾਨਾਂ ਨੂੰ ਖਾਦ ਆਪਣੇ ਵੱਖਰੇ ਵੱਖਰੇ ਵਿਭਾਗ ਦੇ ਅਸੀਂ ਆਫੀਸਰਸ ਨੂੰ ਆਪਣੀ ਡਿਊਟੀਆਂ ਲਗਾ ਕੇ ਔਰ ਦੁਕਾਨਾਂ ਦੇ ਆਪਾਂ ਖਾਦ ਦੀ ਆਪਣੀ ਹਾਜ਼ਰੀ ਵਿੱਚ ਵੀ ਡਿਸਟ੍ਰੀਬਿਊਸ਼ਨ ਕਰਦੇ ਹਾਂ। ਤੇ ਕਿਸਾਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵੀ ਸਟਾਕ ਕਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਜੇ ਅਸੀਂ ਸਟਾਕ ਕਰਾਂਗੇ ਤਾਂ ਨੈਚੁਰਲੀ ਮਾਰਕੀਟ ਵਿੱਚ ਪ੍ਰੋਬਲਮ ਆਏਗੀ। ਤੇ ਜਿੰਨੀ ਜਿੰਨੀ ਤੁਹਾਨੂੰ ਜ਼ਰੂਰਤ ਹੈ ਉਸ ਹਿਸਾਬ ਨਾਲ ਅਵੇਲੇਬਿਲਟੀ, ਕਿਉਂਕਿ ਅਗਲੇ ਹਫਤੇ 10 ਦਿਨਾਂ ਦੇ ਵਿੱਚ ਚਾਰ ਪੰਜ ਕੰਪਨੀ ਦੇ ਆਈਪੀਐਲ, ਚੰਬਲ, ਕ੍ਰਿਪਕੋ, ਇਫਕੋ, ਕਿਉਂਕਿ ਕੋਆਪਰੇਟਿਵ ਸੁਸਾਇਟੀਆਂ ਵਿੱਚ ਵੀ ਖਾਦ ਆਉਣੀ ਸ਼ੁਰੂ ਹੋ ਗਈ ਆ। ਕੋਈ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਖਾਦ ਦੀ।
ਠੀਕ ਹੈ, ਲਗਾਤਾਰ ਤੁਹਾਨੂੰ ਅਸੀਂ ਖੇਤੀਬਾੜੀ ਮੁੱਖ ਅਫਸਰ ਨਾਲ ਗੱਲ ਕਰਵਾ ਰਹੇ ਸੀ। ਜਿਸ ਤਰੀਕੇ ਨਾਲ ਸਟਾਕ ਬੋਰਡ ਲਗਾਉਣ ਦੀ ਗੱਲ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਅਤੇ ਖੇਤੀਬਾੜੀ ਵਿਭਾਗ ਵੱਲੋਂ, ਉਸੇ ਤਰੀਕੇ ਨਾਲ ਅਜਨਾਲਾ ਦੇ ਬਾਜ਼ਾਰਾਂ ਵਿੱਚ ਤਕਰੀਬਨ ਦੁਕਾਨਾਂ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਸਟਾਕ ਬੋਰਡ ਲਗਾਏ ਗਏ ਨੇ, ਉਹਨਾਂ ਉੱਪਰ ਰੇਟ ਮੈਂਸ਼ਨ ਕੀਤੇ ਗਏ ਨੇ, ਨਾਲ ਨਾਲ ਪ੍ਰੋਡਕਸ਼ਨ ਮੈਂਸ਼ਨ ਕੀਤੀ ਗਈ ਹੈ ਵੀ ਕਿੰਨੀ ਪ੍ਰੋਡਕਸ਼ਨ ਉਹਨਾਂ ਕੋਲ ਪਈ ਹੋਈ ਹੈ। ਪਰ ਨਾਲ ਨਾਲ ਕਿਤੇ ਨਾ ਕਿਤੇ ਮੁੱਖ ਅਫਸਰ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਲੋਕ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਸਟਾਕਿੰਗ ਕੀਤੀ ਜਾਂਦੀ ਹੈ, ਜਮ੍ਹਾਂ ਕੀਤਾ ਜਾਂਦਾ, ਉਸ ਤਰੀਕੇ ਨੂੰ ਨਾ ਕਰਨ, ਕਿਉਂਕਿ ਜਿੰਨੀ ਜ਼ਰੂਰਤ ਹੈ ਉਨੀ ਹੀ ਖੜਨ। ਨਾਲ ਨਾਲ ਦੁਕਾਨਦਾਰਾਂ ਨੂੰ ਵੀ ਕਿਹਾ ਜਾ ਰਿਹਾ ਕਿ ਦੁਕਾਨਦਾਰ ਵੀ ਜਿਸ ਤਰੀਕੇ ਨਾਲ ਨਿਰਵਿਘਨ ਸਾਹਿਤ ਲੋਕਾਂ ਨੂੰ ਜਿਹੜੀ ਆ ਸੇਵਾਵਾਂ ਆਪਣੀਆਂ ਦੇਣ ਤੇ ਜਿਸ ਤਰੀਕੇ ਨਾਲ ਵੀ ਸਟਾਕਿੰਗ ਆਉਂਦੀ ਆ ਉਸ ਤਰੀਕੇ ਨਾਲ ਲੋਕਾਂ ਦੀ ਸੇਵਾ 'ਚ ਹਾਜ਼ਰ ਹੋਣ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਾ summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।